ਕਹਿੰਦੇ ਪਿਆਰ ਅੰਨ੍ਹਾ ਹੁੰਦਾ, ਪਰ ਇੰਨਾ ਅੰਨ੍ਹਾ ਹੁੰਦਾ ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ, ਠੀਕ ਹੈ ਪੰਜਾਬੀਓ। ਤੁਸੀਂ ਆਪਣਾ ਚੈੱਕ ਵੀਡੀਓ ਕਰੋ, ਅੰਨ੍ਹਾ ਪਿਆਰ ਕਰੋ ਚੈੱਕ ਵੀਡੀਓ।
ਬੜੇ ਸੋਹਣੇ ਲੇਖ ਮੇਰੇ, ਜੋ ਲੇਖਾਂ ਵਿੱਚ ਤੂੰ ਲਿਖਿਆ, ਸਾਨੂੰ ਰੱਬ ਤੋਂ ਪਹਿਲਾਂ ਵੇ।
ਆਹ ਦੇਖੋ, ਇਹ ਪਿਆਰ ਦਾ ਚੱਕਰ ਆ? ਇਹ ਪਿਆਰ ਦਾ ਚੱਕਰ ਨਹੀਂ ਪੰਜਾਬੀਓ, PR ਦਾ ਚੱਕਰ ਆ। ਵੈਸੇ ਵੀ ਆਪਾਂ ਨੂੰ ਕੈਨੇਡਾ 'ਚ PR ਨਹੀਂ ਮਿਲਦੀ ਬਾਹਰਲੇ ਦੇਸ਼ਾਂ 'ਚ, ਇਸ ਕਰਕੇ ਇਸ ਨੰਨੀ ਨਿੱਕੀ ਜਿਹੀ ਕੁੜੀ ਦੇ ਨਾਲ ਇਹਨੇ ਵਿਆਹ ਕਰਾ ਲਿਆ। ਬਹੁਤ ਹੀ ਨਿਆਣੀ ਜਿਹੀ ਦੇ ਨਾਲ ਕਰਿਆ, ਛੋਟੀ ਉਮਰ ਦੇ ਵਿੱਚ ਇਹਨੇ ਵਿਆਹ ਕਰਾ ਲਿਆ। ਬਹੁਤ ਸੋਹਣੀ ਜੋੜੀ ਆ, ਮੈਂ ਕਹਿੰਦਾ PR ਦੇ ਚੱਕਰ 'ਚ ਬਹੁਤ ਸੋਹਣੀ ਜੋੜੀ ਆ। ਦੇਖੋ ਪੰਜਾਬੀਓ, ਇਹ ਕੰਮ ਹੋ ਰਿਹਾ ਉੱਥੇ। ਇਹ ਕਹਿੰਦੇ ਬਾਹਰ ਜਾਣਾ, ਜਾਓ ਕਰਾਓ ਵਿਆਹ ਜਾ ਕੇ, PR ਲੈ ਲਓ ਜਾ ਕੇ। ਸਾਲੇ ਭੈਣ ਦੀ ਸਿੱਕੀ ਇਹਨਾਂ ਦੀ। ਹਾਂਜੀ ਪੰਜਾਬੀ, ਇੱਦਾਂ ਆਪਾਂ ਨਹੀਂ ਕਰਿਆ, ਆਪਣਾ ਜੱਸ ਵੀ ਆਪਣਾ ਵੀਰ ਕਹਿ ਰਿਹਾ। ਤੇ ਬਾਕੀ ਤੁਸੀਂ ਵੀਰ ਦੇ ਫੈਨ ਹੋ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਬਾਕੀ ਦੱਸਿਓ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ, ਠੀਕ ਹੈ? ਕੀ ਕਹਿਣਾ ਚਾਹੋਗੇ PR ਦੇ ਚੱਕਰ 'ਚ? ਕਰੋ ਚੈੱਕ ਵੀਡੀਓ। ਹਾਂਜੀ ਪੰਜਾਬੀਓ, ਤੁਸੀਂ PR ਲੈਣੀ ਆ?
ਇਹ ਪਿਆਰ ਦਾ ਚੱਕਰ ਆ? ਉਹ ਨਾ ਨਾ ਨਾ, ਇਹ ਪਿਆਰ ਦਾ ਨਹੀਂ, ਇਹ ਤਾਂ ਭਾਈ PR ਦਾ ਚੱਕਰ ਆ। ਇੰਗਲੈਂਡ ਦੇ ਵਿੱਚ ਤਾਂ ਉਹੀ ਨਹੀਂ PR ਮਿਲਦੀ ਹੈਗੀ, ਉਹੀ PR ਲੈਣੀ ਬਹੁਤ ਔਖੀ ਆ। ਦੇਖ ਤਾਂ ਲਓ ਆਂਟੀ ਨੂੰ, ਕਿੰਨੀ ਨਿਆਣੀ ਉਮਰ, ਇਸ਼ਕ ਜਾਗਿਆ। ਬਾਹਲਾ ਫਰਕ ਨਹੀਂ ਹੈਗਾ, ਬਸ 25 ਤੇ 65 ਦਾ ਹੀ ਫਰਕ ਆ, ਇੰਨਾ ਫਰਕ ਨਹੀਂ ਹੈਗਾ। ਵੈਸੇ ਲੱਗਦਾ ਨਹੀਂ ਹੈਗਾ ਵੀ ਇਹਨਾਂ ਦੋਨਾਂ ਦਾ ਵਿਆਹ ਹੋਇਆ ਹੋਵੇ, ਐਂ ਲੱਗਦਾ ਜਿਵੇਂ ਦਾਦੀ ਨੇ ਕਿਸੇ ਪੋਤੇ ਨੂੰ ਗੋਦ ਲਿਆ ਹੋਵੇ।
ਲੈਣੀ ਦੱਸ ਦਿਓ, ਕਮੈਂਟਾਂ 'ਚ ਦੱਸ ਦਿਓ PR ਲੈਣੀ ਹੈ ਤਾਂ। ਹਾਂਜੀ ਪੰਜਾਬੀ, ਕਿੱਦਾਂ ਲੱਗੀ ਜੀ ਵੀਡੀਓ? ਜੇ ਵੀਡੀਓ ਦੇਖਦੇ ਵੀਡੀਓ ਤਾਂ ਆਪਕੇ ਸ਼ੇਅਰ ਕਰਿਓ, ਕਮੈਂਟ ਕਰਿਓ, ਦੱਸਿਓ ਆਪਣੇ ਵਿਚਾਰ। ਤੇ ਆਪਾਂ JSR channel ਦੇ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਬਾਕੀ ਫੇਸਬੁੱਕ ਤੇ ਪੇਜ ਲਾਈਕ ਕਰ ਲਿਓ, ਇੰਸਟਾ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ ਇੱਕ ਵਾਰ, ਠੀਕ ਜਾ ਕੇ। ਤੇ ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਮਿਲਦੇ ਆਪਾਂ ਨੈਕਸਟ ਵੀਡੀਓ। ਸਰ ਪਰ ਸਤਿ ਸ਼੍ਰੀ ਅਕਾਲ।